ਸ਼ਾਮ ਦਾ ਵੇਲਾ ਹੈ, Bihar ਦੀ ਰਾਜਧਾਨੀ ਪਟਨਾ ਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ ਹਨ। ਚੁਣਾਵ ਬਿਲਕੁਲ ਸਿਰ ਤੇ ਹੈ ਅਤੇ ਥੋੜੇ ਹੀ ਸਮੇਂ ਦੇ ਵਿੱਚ ਵੋਟਾਂ ਪੈਣ ਵਾਲੀਆਂ ਹਨ। ਨੇਤਾ ਲੋਕ ਵੋਟਾਂ ਲੈਣ ਦੇ ਲਈ ਲੋਕਾਂ ਦੀ ਭਾਰੀ ਭੀੜ ਦੇ ਵਿੱਚ ਆਪਣੇ ਦਮਦਾਰ ਭਾਸ਼ਣ ਦਾ ਜ਼ੋਰ ਦਿਖਾ ਰਹੇ ਹਨ। ਆਪਣੀ ਸਾਰੀ ਵਾਹ ਲਗਾ ਰੱਖੀ ਹੈ ਵੀ ਇਸ ਵਾਰ ਸਰਕਾਰ ਸਾਡੀ ਹੀ ਆਣੀ ਚਾਹੀਦੀ ਹੈ। ਗਾਂਧੀ ਮੈਦਾਨ ਜੋ ਕਿ ਪਟਨਾ ਸ਼ਹਿਰ ਦੇ ਬਿਲਕੁਲ ਵਿਚਾਲੇ ਮੌਜੂਦ ਹੈ, ਉਸ ਤੇ ਥੋੜੀ ਹੀ ਦੂਰ ਪਟਨਾ ਸਾਹਿਬ ਦਾ ਉਹ ਆਲੀਸ਼ਾਨ ਗੁਰਦੁਆਰਾ ਜਿੱਥੇ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਅਵਤਾਰ ਲਿਆ ਸੀ, ਉਥੋਂ ਥੋੜੀ ਹੀ ਦੂਰ ਗਾਂਧੀ ਮੈਦਾਨ ਦੇ ਵਿੱਚ ਅੱਜ ਸ਼ਾਮ ਵੇਲੇ ਹਜ਼ਾਰਾਂ ਲੱਖਾਂ ਦੀ ਭੀੜ ਜੋ ਕਿ ਬਿਹਾਰੀਆਂ ਦੇ ਨਾਲ ਭਰੀ ਹੈ, ਉਸ ਤੋਂ ਇੱਕ ਨੇਤਾ ਜੋ ਕਿ ਵੱਡੇ ਕੱਦ ਦਾ ਹੈ, ਦਿੱਲੀ ਤੋਂ ਸਪੈਸ਼ਲ ਇੱਥੇ ਆ ਕੇ ਭਾਸ਼ਣ ਦੇ ਰਿਹਾ ਹੈ। ਆਪਣੇ ਧੂਆਂਧਾਰ ਭਾਸ਼ਣ ਦੇ ਨਾਲ ਲੋਕਾਂ ਨੂੰ ਆਪਣੇ ਆਪ ਨੂੰ, ਆਪਣੀ ਪਾਰਟੀ ਨੂੰ ਵੋਟ ਕਰਨ ਦੇ ਲਈ, ਆਪਣੀ ਸਰਕਾਰ ਬਣਾਉਣ ਦੇ ਲਈ ਕਹਿ ਰਿਹਾ ਹੈ ਵੀ ਇਸ ਵਾਰ ਸਾਡੀ ਸਰਕਾਰ ਬਣਾ ਦਿਓ, ਅਸੀਂ ਤੁਹਾਡੇ ਲਈ ਆਹ ਕੁਝ ਕਰ ਦਿਆਂਗੇ। ਲੇਕਿਨ ਅਚਾਨਕ ਉਸ ਦੇ ਕੰਨ ਜਿਹੜੇ ਹਨ ਉਹਨਾਂ ਦੇ ਵਿੱਚ ਅੰਮ੍ਰਿਤਮਈ ਰਹਿਰਾਸ ਸਾਹਿਬ ਦਾ ਪਾਠ ਜੋ ਸਿੱਧਾ ਪਟਨਾ ਸਾਹਿਬ ਦੇ ਗੁਰਦੁਆਰਾ ਸਾਹਿਬ ਵਿੱਚੋਂ ਆ ਰਿਹਾ ਸੀ ਪੈਣਾ ਸ਼ੁਰੂ ਹੋ ਜਾਂਦਾ ਹੈ। ਉਸ ਨੂੰ ਇੰਜ ਲੱਗਿਆ ਜਿਵੇਂ ਮੇਰੀ ਤੋਹੀਨ ਹੈ, ਇਹਨਾਂ ਨੂੰ ਪਤਾ ਨਹੀਂ ਵੀ ਇੰਨਾ ਵੱਡਾ ਨੇਤਾ ਇੱਥੇ ਆ ਰਿਹਾ ਹੈ, ਜੇਕਰ ਅੱਜ ਸਪੀਕਰ ਬੰਦ ਹੋ ਜਾਣਗੇ ਤਾਂ ਕੀ ਫਰਕ ਪੈਂਦਾ ਹੈ। ਉਸਨੇ ਸੋਚਿਆ ਕੋਈ ਗੱਲ ਨਹੀਂ ਹੈ, ਜਿਵੇਂ ਮਸੀਤਾਂ ਦੇ ਵਿੱਚ ਕੁਝ ਦੇਰ ਸਪੀਕਰ ਬੋਲ ਕੇ ਬੰਦ ਹੋ ਜਾਂਦਾ ਹੈ, ਇੱਥੇ ਵੀ ਹੋ ਜਾਵੇਗਾ। ਲੇਕਿਨ ਨਹੀਂ, ਪਹਿਲਾਂ ਕੀਰਤਨ ਹੁੰਦਾ ਹੈ, ਬਾਅਦ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਪਾਠੀ ਸਿੰਘ ਸ਼ੁਰੂ ਕਰ ਦਿੰਦੇ ਹਨ। ਥੋੜੀ ਦੇਰ ਦੇਖਣ ਤੋਂ ਬਾਅਦ ਉਸ ਤੋਂ ਰਿਹਾ ਨਾ ਗਿਆ, ਉਸਨੇ ਨਾਲ ਖੜੇ ਚਮਚੇ ਨੂੰ ਇਸ਼ਾਰਾ ਕਰ ਦਿੱਤਾ ਹੈ ਵੀ ਆਹ ਬੰਦ ਕਰਵਾਓ, ਦੋ ਮਿੰਟਾਂ ਦੇ ਲਈ ਮੈਨੂੰ ਸ਼ਾਂਤੀ ਚਾਹੀਦੀ ਹੈ, ਮੈਥੋਂ ਐਵੇਂ ਬੋਲਿਆ ਨਹੀਂ ਜਾ ਰਿਹਾ। ਜਿਵੇਂ ਇੰਨੀ ਸੁਣੀ ਤਾਂ ਉਸਨੇ ਤੁਰੰਤ ਆਪਣੇ ਵਾਇਰਲੈਸ ਤੇ ਉੱਤੇ ਨਾਲ ਖੜੇ ਪੁਲਿਸ ਪ੍ਰਸ਼ਾਸਨ, ਜਿਸ ਦੀ ਮੁਖੀ ਸੀ ਐਸਪੀ ਕਿਰਨ, ਜੋ ਕਿ ਉਸੇ ਸ਼ਹਿਰ ਦੇ ਵਿੱਚ ਤਾਇਨਾਤ ਸੀ ਅਤੇ ਅੱਜ ਉਸ ਦੀ ਡਿਊਟੀ ਇਸ ਭਾਰੀ ਭੀੜ ਦੇ ਵਿੱਚ ਲੱਗੀ ਸੀ। ਉਹ ਰੋਬਦਾਰ ਐਸਪੀ ਜੋ ਕਦੇ ਕਿਸੇ ਤੇ ਰਹਿਮ ਨਹੀਂ ਦਿਖਾਉਂਦੀ ਸੀ, ਜੋ ਆਪਣੀ ਡਿਊਟੀ ਦੀ ਪੱਕੀ ਸੀ ਅਤੇ ਜਿਸ ਦੇ ਕਾਰਨਾਮਿਆਂ ਦੀ ਗੂੰਜ ਵੀ ਇਹ ਕਦੇ ਆਪਣੀ ਡਿਊਟੀ ਤੋਂ ਪਿੱਛੇ ਨਹੀਂ ਹਟਦੀ, ਦੂਰ ਦੂਰ ਤੱਕ ਸੁਣਦੀ ਸੀ। ਅਚਾਨਕ ਵਾਇਰਲੈਸ ਤੇ ਜਿਵੇਂ ਹੀ ਐਸਪੀ ਮੈਡਮ ਨੇ ਸੁਣਿਆ ਨਾ ਵੀ ਨੇਤਾ ਜੀ ਨੂੰ ਪਰੇਸ਼ਾਨੀ ਹੋ ਰਹੀ ਹੈ, ਉਹ ਜਿਹੜਾ ਗੁਰਦੁਆਰਾ ਹੈ ਪਟਨਾ ਸਾਹਿਬ ਦਾ, ਉੱਥੋਂ ਦੇ ਰਹਿਰਾਸ ਸਾਹਿਬ ਦੇ ਪਾਠ ਦੇ ਨਾਲ ਉਹਨਾਂ ਸਪੀਕਰਾਂ ਦੇ ਨਾਲ ਨੇਤਾ ਜੀ ਜਿਹੜੇ ਹਨ ਉਹ ਥੋੜੇ ਨਾਰਾਜ਼ ਚੱਲ ਰਹੇ ਹਨ। ਹੁਣ ਇਹਨਾਂ ਨੂੰ ਕਾਨੂੰਨ ਮੈਨੂੰ ਸਿਖਾਉਣਾ ਪਵੇਗਾ। ਉਸ ਚਮਚੇ ਦੇ ਵਾਇਰਲੈਸ ਤੋਂ ਬਾਅਦ ਹੁਣ ਤੁਰੰਤ ਜਿਹੜਾ ਹੈ ਆਪਣੀ ਗੱਡੀਆਂ ਵਿੱਚ ਬੈਠਦੀ ਹੈ ਅਤੇ ਪਟਨਾ ਸਾਹਿਬ ਦੇ ਗੁਰਦੁਆਰਾ ਸਾਹਿਬ ਵੱਲ ਚੱਲ ਜਾਂਦੀ ਹੈ। ਅੱਖਾਂ ਦੇ ਵਿੱਚ ਡਿਊਟੀ ਦਾ ਰੋਬ ਹੈ ਅਤੇ ਮਨ ਦੇ ਵਿੱਚ ਇੱਕ ਪੀੜ ਜੋ ਕਿ ਪਿਛਲੇ ਪੰਜ ਸਾਲ ਤੋਂ ਉਸ ਦੇ ਦਿਮਾਗ ਦੇ ਵਿੱਚ ਘੁੰਮ ਰਹੀ ਸੀ, ਜੋ ਕਿ ਪੰਜ ਸਾਲ ਤੋਂ ਉਸ ਦੇ ਦਿਲੋਂ ਦਿਮਾਗ ਦੇ ਵਿੱਚ ਘਰ ਕਰ ਗਈ ਸੀ। ਉਹ ਪੀੜ ਜਿਸ ਨੇ ਉਸ ਨੂੰ ਇਹਨਾਂ ਪੰਜ ਸਾਲਾਂ ਦੇ ਵਿੱਚ ਕਿਸੇ ਵੀ ਧਾਰਮਿਕ ਅਸਥਾਨ, ਗੁਰਦੁਆਰਾ ਜਾਂ ਮੰਦਰਾਂ ਵਿੱਚ ਜਾਣ ਤੋਂ ਰੋਕ ਦਿੱਤਾ ਸੀ। ਉਸ ਨੂੰ ਲੱਗਦਾ ਸੀ ਜੋ ਮੰਦਰ, ਜੋ ਰੱਬ, ਜੋ ਗੁਰਦੁਆਰਾ ਮੇਰੇ ਬੱਚੇ ਨੂੰ ਬਚਾ ਨਹੀਂ ਸਕਿਆ, ਉਹ ਛੇ ਸਾਲ ਦਾ ਪੁੱਤਰ ਮੇਰੇ ਤੋਂ ਖੋਹ ਲਿਆ ਹੈ, ਉਸ ਰੱਬ ਨੂੰ ਮੈਂ ਕਿਵੇਂ ਪੂਜਾਂ, ਉਸ ਰੱਬ ਦੀ ਪੂਜਾ ਮੈਂ ਕਿਵੇਂ ਕਰਾਂ? ਨਾਸਤਿਕ ਹੋ ਚੁੱਕੀ ਸੀ, ਲੇਕਿਨ ਅੱਜ ਗੁਰਦੁਆਰਾ ਸਾਹਿਬ ਮਜਬੂਰੀ ਵਸ਼ ਆਪਣੀ ਡਿਊਟੀ ਕਰਕੇ ਜਾਣਾ ਹੀ ਪੈ ਰਿਹਾ ਹੈ। ਜਿਸ ਗੁਰਦੁਆਰਾ ਸਾਹਿਬ ਤੋਂ ਪੈ ਖਾਂਦੀ ਸੀ, ਉਸ ਤੇ ਅੱਗੋਂ ਤੱਕ ਨਹੀਂ ਲੰਘਦੀ ਸੀ, ਅੱਜ ਵਿੱਚ ਜਾ ਰਹੀ ਹੈ। ਪੈਰ ਉਸ ਤੇ ਥੋੜੇ ਕੰਬ ਰਹੇ ਹਨ, ਲੇਕਿਨ ਹੱਥ ਮਜ਼ਬੂਤ ਹਨ। ਦਿਲ ਪੱਥਰ ਦਾ ਹੋ ਚੁੱਕਿਆ ਹੈ, ਮੂੰਹ ਤੇ ਰੋਬ ਹੈ ਅਤੇ ਤੁਰੰਤ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਸਾਰ ਸੇਵਾਦਾਰਾਂ ਨੂੰ ਆਖਦੀ ਹੈ, ਉਹ ਤੁਹਾਨੂੰ ਅਕਲ ਨਹੀਂ ਹੈ, ਇੱਥੇ ਨੇੜੇ ਇੰਨੀ ਵੱਡੀ ਰੈਲੀ ਹੋ ਰਹੀ ਹੈ, ਲੱਖਾਂ ਦੇ ਇਕੱਠ ਹੈ, ਜੇਕਰ ਅੱਜ ਥੋੜਾ ਸਪੀਕਰ ਦੀ ਆਵਾਜ਼ ਘੱਟ ਕਰ ਲੈਂਦੇ ਜਾਂ ਇਸ ਨੂੰ ਥੋੜਾ ਬੰਦ ਕਰ ਲਿਓ, ਉਹ ਜਿਹਨੇ ਸੁਣਨਾ ਹੈ ਅੰਦਰ ਬੈਠ ਕੇ ਸੁਣ ਲਵੇਗਾ, ਬਾਹਰ ਲੋਕਾਂ ਨੂੰ ਸੁਣਾਉਣ ਦਾ, ਐਵੇਂ ਲੋਕਾਂ ਨੂੰ ਤੰਗ ਕਰਨ ਦਾ ਕੀ ਫਾਇਦਾ ਹੈ? ਸੇਵਾਦਾਰਾਂ ਨੂੰ ਝਿੜਕ ਰਹੀ ਹੈ ਵੀ ਕਾਨੂੰਨ ਕਹਿੰਦਾ ਹੈ ਵੀ ਚੋਣ ਜਾਬਤੇ ਦੇ ਵਿੱਚ ਇਸ ਤਰ੍ਹਾਂ ਤੁਸੀਂ ਇਹ ਉੱਚੀ ਆਵਾਜ਼ ਦੇ ਵਿੱਚ, ਉਹ ਵੀ ਖਾਸ ਰੈਲੀ ਦੇ ਨੇੜੇ, ਇਹ ਨਹੀਂ ਚਲਾ ਸਕਦੇ ਭਾਈ, ਇਹਨੂੰ ਬੰਦ ਕਰੋ। ਜੇਕਰ ਜਿੰਨਾ ਟਾਈਮ ਰੈਲੀ ਚੱਲਦੀ ਹੈ ਓਨਾ ਟਾਈਮ ਤੁਹਾਨੂੰ ਬੰਦ ਕਰਨਾ ਪਵੇਗਾ, ਉਸ ਤੋਂ ਬਾਅਦ ਘੱਟ ਆਵਾਜ਼ ਦੇ ਤੁਸੀਂ ਚਲਾ ਸਕਦੇ ਹੋ, ਨਹੀਂ ਤਾਂ ਭਾਈ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਵੇਗੀ, ਤੁਹਾਡਾ ਜਿਹੜਾ ਮੈਨੇਜਰ ਹੈ ਉਸ ਨੂੰ ਅਸੀਂ ਹਿਰਾਸਤ ਦੇ ਵਿੱਚ ਲੈ ਲਵਾਂਗੇ। ਜਿਵੇਂ ਇਹ ਕਹਿੰਦੀ ਕਹਿੰਦੀ ਅੱਗੇ ਵੱਲ ਜਾ ਰਹੀ ਸੀ, ਆਪਣੀ ਨਜ਼ਰ ਚਾਰੇ ਪਾਸੇ ਦੌੜਾਉਂਦੀ ਹੈ। ਆਖਿਰਕਾਰ ਇੰਨੇ ਲੰਬੇ ਸਮੇਂ ਬਾਅਦ ਕਿਸੇ ਧਾਰਮਿਕ ਅਸਥਾਨ ਤੇ ਅੱਜ ਆਈ ਸੀ। ਇੱਥੋਂ ਦੀ ਚਹਿਲ ਪਹਿਲ ਦਿਖ ਰਹੀ ਹੈ, ਲੋਕਾਂ ਦੇ ਹਾਵ ਭਾਵ ਦੇ ਵਿੱਚ ਸ਼ਰਧਾ ਭਾਵਨਾ ਹੈ, ਲੋਕ ਪੂਰੀ ਸ਼ਰਧਾ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਸੇਵਾ ਕਰ ਰਹੇ ਹਨ। ਸੰਗਤ ਇੱਥੇ ਪਾਠ ਸੁਣ ਰਹੀ ਹੈ, ਕਈ ਸੰਗਤ ਜੋੜੇ ਝਾੜਨ ਦੀ ਸੇਵਾ ਕਰ ਰਹੀ ਹੈ। ਅਚਾਨਕ ਜੋੜੇ ਝਾੜਨ ਵਾਲਿਆਂ ਦੇ ਵਿੱਚ ਉਸ ਨੂੰ ਇੱਕ ਮਾਸੂਮ ਬੱਚਾ, ਜੋ ਕਿ ਤਕਰੀਬਨ ਗਿਆਰਾਂ ਬਾਰਾਂ ਸਾਲਾਂ ਦਾ ਸੀ, ਉਸ ਤੇ ਨਜ਼ਰ ਪੈਂਦੀ ਹੈ। ਉਹ ਮਾਸੂਮ ਬੱਚਾ ਸਿਰ ਤੇ ਪੀਲਾ ਪਰਨਾ ਬੰਨਿਆ ਹੈ ਅਤੇ ਆਪਣੇ ਛੋਟੇ-ਛੋਟੇ ਹੱਥਾਂ ਦੇ ਨਾਲ ਬੜੇ ਪਿਆਰ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਉਹ ਜੋੜਿਆਂ ਨੂੰ ਬੜੇ ਤਰੀਕੇ ਨਾਲ ਸਾਫ਼ ਕਰ ਰਿਹਾ ਹੈ ਅਤੇ ਵਾਪਸ ਉਹਨਾਂ ਦੀ ਜਗ੍ਹਾ ਤੇ ਰੱਖ ਰਿਹਾ ਹੈ। ਇੱਕ ਜੋੜਾ ਚੱਕਦਾ ਹੈ, ਆਪਣੇ ਹੱਥ ਦੇ ਵਿੱਚ ਲੈਂਦਾ ਹੈ, ਦੂਜੇ ਹੱਥ ਨਾਲ ਕੱਪੜਾ ਮਾਰਦਾ ਹੈ ਅਤੇ ਬੜੇ ਮਾਸੂਮੀਅਤ ਦੇ ਨਾਲ ਵਾਪਸ ਉਸ ਨੂੰ ਉੱਥੇ ਰੱਖ ਦਿੰਦਾ ਹੈ। ਬੜੇ ਸੋਹਣੇ ਤਰੀਕੇ ਨਾਲ ਸੇਵਾ ਕਰ ਰਿਹਾ ਹੈ ਵੀ ਕਿਸੇ ਦੇ ਵੀ ਮਨ ਨੂੰ ਮੋਹ ਲਵੇ, ਲੇਕਿਨ ਅੱਜ ਐਸਪੀ ਮੈਡਮ ਦਾ ਮਨ ਮੋਹਿਆ ਨਹੀਂ ਗਿਆ ਹੈ, ਹੈਰਾਨ ਰਹਿ ਗਿਆ ਹੈ। ਉਸ ਨੂੰ ਆਪਣੇ ਪੁੱਤਰ ਦੀ ਯਾਦ ਆ ਗਈ ਹੈ, ਉਹ ਪੁੱਤਰ ਜੋ ਕਿ ਉਸ ਤੋਂ ਪੰਜ ਸਾਲ ਪਹਿਲਾਂ ਦੂਰ ਹੋ ਗਿਆ ਸੀ, ਜਿਸ ਦਾ ਅੰਤਿਮ ਸੰਸਕਾਰ ਉਸਨੇ ਆਪਣੇ ਹੱਥੀਂ ਕੀਤਾ ਸੀ। ਅੱਜ ਉਸ ਦੇ ਵਰਗੇ ਬਿਲਕੁਲ ਹੂਬਹੂ ਮੁੰਡੇ ਨੂੰ ਦੇਖ ਕੇ, ਬੱਚੇ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਗਏ ਹਨ। ਇੱਕਦਮ ਸੋਚਦੀ ਹੈ ਕਿ ਇਹ ਸੱਚਮੁੱਚ ਮੇਰਾ ਪੁੱਤਰ ਤਾਂ ਨਹੀਂ? ਲੇਕਿਨ ਨਹੀਂ, ਫਿਰ ਆਪਣਾ ਵਿਚਾਰ ਟਾਲ ਦਿੰਦੀ ਹੈ, ਧਿਆਨ ਦੂਜੇ ਪਾਸੇ ਕਰਨਾ ਚਾਹੁੰਦੀ ਹੈ, ਲੇਕਿਨ ਮਨ ਨਹੀਂ ਮੰਨਦਾ। ਆਖਿਰਕਾਰ ਬਾਹਰੋਂ ਕਿੰਨੀ ਸਖਤ ਹੋਵੇ, ਅੰਦਰ ਮਾਂ ਦਾ ਮਨ ਜਿਹੜਾ ਹੈ ਉਹ ਹਮੇਸ਼ਾ ਕੋਮਲ ਹੁੰਦਾ ਹੈ। ਕਿੰਨੀ ਵੀ ਵੱਡੀ ਅਫਸਰ ਕਿਉਂ ਨਾ ਹੋਵੇ, ਕਿੰਨਾ ਵੀ ਵੱਡਾ ਅਧਿਕਾਰੀ ਕਿਉਂ ਨਾ ਹੋਵੇ, ਮਾਂ ਤਾਂ ਮਾਂ ਹੁੰਦੀ ਹੈ। ਮਾਂ ਨਹੀਂ ਦੇਖਦੀ ਵੀ ਮੈਂ ਕੋਈ ਵਰਦੀ ਪਾਈ ਹੈ ਜਾਂ ਮੈਂ ਇੱਕ ਸਧਾਰਨ ਮਾਂ ਹਾਂ। ਮਾਂ ਹਮੇਸ਼ਾ ਆਪਣੇ ਬੱਚੇ ਨੂੰ ਲੈ ਕੇ ਭਾਵੁਕ ਹੀ ਰਹਿੰਦੀ ਹੈ। ਉਸ ਬੱਚੇ ਨੂੰ ਦੇਖਦੀ ਹੈ, ਵਾਰ-ਵਾਰ ਦੇਖਦੀ ਹੈ, ਉਸ ਦੇ ਕੋਲ ਜਾਣ ਦਾ ਮਨ ਕਰਦਾ ਹੈ, ਲੇਕਿਨ ਉਸ ਦੀ ਵਰਦੀ, ਉਸ ਦਾ ਰੋਬ, ਉਹ ਝੂਠਾ ਹੰਕਾਰ ਉਸ ਨੂੰ ਅੱਗੇ ਵਧਣ ਦੀ ਇਜਾਜ਼ਤ ਨਹੀਂ ਦਿੰਦਾ। ਲੇਕਿਨ ਕੁਝ ਦੇਰ ਸੰਘਰਸ਼ ਕਰਨ ਤੋਂ ਬਾਅਦ ਉਸ ਤੋਂ ਰਿਹਾ ਨਹੀਂ ਜਾਂਦਾ, ਤੁਰੰਤ ਅੱਗੇ ਵਧਦੀ ਹੈ। ਜਿਵੇਂ ਹੀ ਉਸ ਬੱਚੇ ਨੂੰ ਨੇੜੋਂ ਦੇਖਿਆ ਨਾ, ਉਸ ਦੇ ਹੋਸ਼ ਉੱਡ ਗਏ ਹਨ। ਉਸ ਦੀ ਸੱਜੀ ਅੱਖ ਦੇ ਉੱਪਰਲੇ ਪਾਸੇ ਉਹੀ ਚੰਦਰਮਾ ਵਰਗਾ ਜਨਮ ਨਿਸ਼ਾਨ ਹੈ ਜੋ ਕਿ ਉਸਦੇ ਆਪਣੇ ਬੱਚੇ ਰੋਹਨ ਤੇ ਸੀ। ਉਹੀ ਨੈਣ ਨਕਸ਼, ਉਹੀ ਨਿਸ਼ਾਨ, ਸਾਰਾ ਕੁਝ ਦੇਖ ਕੇ ਹੋਸ਼ ਉੱਡ ਗਏ ਹਨ। ਅੱਖਾਂ ਦੇ ਵਿੱਚ ਅੱਥਰੂ ਆ ਗਏ ਹਨ, ਗੋਡਿਆਂ ਭਾਰ ਹੋ ਗਈ ਹੈ। ਨਾਲ ਦੇ ਜੋ ਪੁਲਿਸ ਅਫਸਰ ਜੋ ਕਿ ਇਸ ਸਾਰੇ ਕੰਮ ਵਿੱਚ ਉਸਦੇ ਸਹਿਯੋਗੀ ਬਣ ਕੇ ਆਏ ਸਨ, ਹੈਰਾਨ ਲੱਗੇ ਹਨ, ਕਿਉਂਕਿ ਇੰਨੇ ਲੰਬੇ ਸਮੇਂ ਵਿੱਚ ਉਹਨਾਂ ਨੇ ਐਸਪੀ ਲੈਵਲ ਦੇ ਅਧਿਕਾਰੀ ਨੂੰ ਇਸ ਤਰ੍ਹਾਂ ਭਾਵੁਕ ਹੁੰਦਿਆਂ, ਗੋਡਿਆਂ ਭਾਰ ਹੁੰਦਿਆਂ, ਉਹ ਵੀ ਇੱਕ ਸਿੱਖ ਬੱਚੇ ਲਈ, ਉਹ ਵੀ ਇੱਕ ਸੇਵਾਦਾਰ ਦੇ ਲਈ, ਇੱਕ ਅਣਜਾਣ ਬੱਚੇ ਦੇ ਲਈ ਪਹਿਲੀ ਵਾਰ ਦੇਖਿਆ ਹੈ। ਉਹਨਾਂ ਨੂੰ ਲੱਗਿਆ ਸ਼ਾਇਦ ਮੈਡਮ ਨੂੰ ਕੁਝ ਯਾਦ ਆ ਗਿਆ ਹੈ, ਇਹ ਕੋਈ ਮਾਮੂਲੀ ਘਟਨਾ ਹੈ। ਲੇਕਿਨ ਜਿਵੇਂ ਮੈਡਮ ਨੇ ਭੁੱਬਾਂ ਮਾਰ ਕੇ ਰੋਣਾ ਸ਼ੁਰੂ ਕੀਤਾ ਨਾ, ਉਹਨਾਂ ਦੇ ਵੀ ਹੋਸ਼ ਉੱਡ ਗਏ ਹਨ, ਹੈਰਾਨ ਰਹਿ ਗਏ ਹਨ। ਆਖਿਰਕਾਰ ਆ ਕੀ ਹੋ ਗਿਆ ਮੈਡਮ ਨੂੰ? ਮੈਡਮ ਨੇ ਰੋਂਦੇ ਹੋਏ ਕੰਬਦੀ ਆਵਾਜ਼ ਦੇ ਨਾਲ ਰੋਹਨ ਕਿਹਾ ਹੈ ਨਾ। ਜਿਵੇਂ ਹੀ ਇਹ ਨਾਮ ਉਸ ਬੱਚੇ ਨੇ ਸੁਣਿਆ, ਮੈਡਮ ਦੇ ਵੱਲ ਦੇਖ ਕੇ ਇੱਕ ਮਿੱਠੀ ਜਿਹੀ ਮੁਸਕਾਨ ਦੇ ਦਿੱਤੀ ਹੈ। ਉਸ ਦੀ ਮੁਸਕਾਨ ਨੂੰ ਦੇਖ ਕੇ ਐਸਪੀ ਕਿਰਨ ਦਾ ਮਨ ਪਿਘਲ ਗਿਆ ਹੈ। ਪੱਕੀ ਹੋ ਗਈ ਹੈ ਵੀ ਆਹੀ ਮੇਰਾ ਮੁੰਡਾ ਰੋਹਨ ਹੈ। ਭੁੱਲ ਗਈ ਹੈ ਵੀ ਇੱਥੇ ਕਿਹੜੇ ਸਪੀਕਰ ਬੰਦ ਕਰਾਉਣ ਆਈ ਸੀ, ਭੁੱਲ ਗਈ ਹੈ ਵੀ ਇੱਥੇ ਮੈਂ ਵਰਦੀ ਪਾਈ ਹੈ, ਭੁੱਲ ਗਈ ਹੈ ਵੀ ਇੱਥੇ ਬਾਹਰ ਇੱਕ ਵੱਡੇ ਨੇਤਾ ਦੀ ਰੈਲੀ ਚੱਲਦੀ ਹੈ। ਬਸ ਉਸ ਨੂੰ ਆਪਣਾ ਬੱਚਾ ਯਾਦ ਆ ਰਿਹਾ ਹੈ, ਨਹੀਂ ਯਾਦ ਵੀ ਮੈਨੂੰ ਕੋਈ ਦਿਖ ਰਿਹਾ ਹੈ। ਬਸ ਉਸ ਬੱਚੇ ਨੂੰ ਗਲ ਲਗਾ ਲੈਣਾ ਚਾਹੁੰਦੀ ਹੈ। ਲੇਕਿਨ ਇੰਨੇ ਦੇ ਵਿਚਕਾਰ ਜੋ ਹੋਇਆ ਨਾ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਆਖਿਰਕਾਰ ਕੌਣ ਸੀ ਇਹ ਬੱਚਾ ਜਿਸ ਨੂੰ ਦੇਖ ਕੇ ਐਸਪੀ ਵਰਗੀ ਵੱਡੀ ਅਧਿਕਾਰੀ ਵੀ ਭੁੱਬਾਂ ਮਾਰ ਕੇ ਰੋਣ ਲੱਗ ਪਈ ਹੈ, ਜਿਸ ਨੂੰ ਦੇਖ ਕੇ ਉਸਦੇ ਮਨ ਦੇ ਵਿੱਚ ਆਪਣੇ ਮਰੇ ਹੋਏ ਬੱਚੇ ਦੀ ਯਾਦ ਆ ਗਈ ਹੈ? ਆਖਿਰਕਾਰ ਕੀ ਸੱਚਮੁੱਚ ਇਹ ਰੋਹਨ ਸੀ? ਜੇਕਰ ਹਾਂ, ਤਾਂ ਉਹ ਬੱਚਾ ਕੌਣ ਸੀ ਜਿਸ ਦਾ ਉਸਨੇ ਅੰਤਿਮ ਸੰਸਕਾਰ ਕੀਤਾ ਸੀ? ਅਤੇ ਕੌਣ ਹੈ ਐਸਪੀ? ਇਸ ਦਾ ਬੱਚਾ ਇੱਥੇ ਕਿਵੇਂ ਆਇਆ? ਇੱਕ ਐਸਪੀ ਲੈਵਲ ਦੇ ਅਧਿਕਾਰੀ ਜੋ ਕਿ ਆਪਣੇ ਆਪ ਨੂੰ ਰੱਬ ਤੋਂ ਉੱਪਰ ਸਮਝਦੀ ਹੈ, ਨਾਸਤਿਕ ਹੋ ਚੁੱਕੀ ਹੈ, ਰੱਬ ਨੂੰ ਕੁਝ ਨਹੀਂ ਜਾਣਦੀ, ਅੱਜ ਰੱਬ ਦੇ ਦਰ ਤੇ ਆ ਕੇ ਰੋਣ ਲੱਗ ਪਈ ਹੈ। ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਕਿਰਨ ਇੱਕ ਬਹੁਤ ਹੀ ਹੁਸ਼ਿਆਰ ਅਤੇ ਹਿੰਮਤ ਵਾਲੀ ਕੁੜੀ ਸੀ। ਇੱਕ ਆਮ ਕਿਸਾਨ ਪਰਿਵਾਰ ਦੇ ਵਿੱਚ ਜਨਮ ਲੈਣ ਦੇ ਬਾਵਜੂਦ ਵੀ ਉਸਨੇ ਦਿਨ ਰਾਤ ਮਿਹਨਤ ਕਰਕੇ ਆਈ ਪੀ ਐਸ ਦੀ ਪ੍ਰੀਖਿਆ ਪਾਸ ਕੀਤੀ। ਉਸ ਦੀ ਪੋਸਟਿੰਗ Bihar ਕੈਡਰ ਦੇ ਵਿੱਚ ਹੋਈ ਸੀ। ਉਸ ਦਾ ਵਿਆਹ ਵਿਕਰਮ ਦੇ ਨਾਲ ਹੋਇਆ, ਜੋ ਇੱਕ ਕਾਲਜ ਦੇ ਵਿੱਚ ਪ੍ਰੋਫੈਸਰ ਸੀ। ਦੋਵਾਂ ਦੀ ਜ਼ਿੰਦਗੀ ਬੜੀ ਖੁਸ਼ਹਾਲ ਸੀ। ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਪਿਆਰੇ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਬੜੇ ਪਿਆਰ ਦੇ ਨਾਲ ਰੋਹਨ ਰੱਖਿਆ ਸੀ। ਰੋਹਨ ਉਹਨਾਂ ਦੀ ਦੁਨੀਆ ਸੀ, ਖਾਸ ਕਰਕੇ ਕਿਰਨਦੀਪ ਦੇ ਲਈ। ਉਹ ਭਾਵੇਂ ਬਿਹਾਰ ਜਿੰਨੀ ਮਰਜ਼ੀ ਸਖਤ ਅਫਸਰ ਸੀ, ਪਰ ਘਰ ਆ ਕੇ ਉਹ ਸਿਰਫ ਰੋਹਨ ਦੀ ਮਾਂ ਹੁੰਦੀ। ਉਹ ਹਰ ਮਾਮਲੇ ਦੇ ਵਿੱਚ ਇੱਕ ਬਹਾਦਰ ਪੁਲਿਸ ਅਫਸਰ ਸੀ, ਪਰ ਰੋਹਨ ਦੇ ਮਾਮਲੇ ਵਿੱਚ ਉਹ ਸਿਰਫ ਇੱਕ ਚਿੰਤਤ ਮਾਂ ਰਹਿੰਦੀ, ਜਿਸ ਨੂੰ ਹਮੇਸ਼ਾ ਆਪਣੇ ਬੱਚੇ ਦੀ ਫਿਕਰ ਰਹਿੰਦੀ, ਜਿਸ ਨੂੰ ਆਪਣੇ ਬੱਚੇ ਤੋਂ ਇਲਾਵਾ ਹੋਰ ਕੁਝ ਨਹੀਂ ਦਿਖਦਾ ਸੀ। ਰੋਹਨ ਥੋੜਾ ਸ਼ਰਾਰਤੀ ਸੀ। ਇੱਕ ਵਾਰ ਖੇਡਦੇ ਖੇਡਦੇ ਉਹ ਡਿੱਗ ਪਿਆ ਅਤੇ ਉਸ ਦੇ ਖੱਬੀ ਅੱਖ ਦੇ ਠੀਕ ਉੱਪਰ ਇੱਕ ਛੋਟਾ ਜਿਹਾ ਕੱਟ ਲੱਗ ਗਿਆ, ਜੋ ਬਾਅਦ ਦੇ ਵਿੱਚ ਇੱਕ ਚੰਦਰਮਾ ਵਰਗੇ ਦਾਗ ਵਜੋਂ ਰਹਿ ਗਿਆ। ਕਿਰਨ ਉਸ ਨੂੰ ਹਮੇਸ਼ਾ ਮੇਰਾ ਚੰਨ ਕਹਿ ਕੇ ਬੁਲਾਉਂਦੀ। ਇਹ ਦਾਗ ਉਹਨਾਂ ਦੀ ਮਮਤਾ ਦਾ ਪ੍ਰਤੀਕ ਬਣ ਗਿਆ। ਰੋਹਨ ਜਦੋਂ ਪੰਜ ਸਾਲ ਦਾ ਹੋਇਆ ਨਾ, ਤਾਂ ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਉੱਥੋਂ ਹੀ ਕਿਰਨ ਨੇ ਖਾਸ ਡਿਜ਼ਾਈਨ ਦਾ ਚਾਂਦੀ ਦਾ ਕੜਾ ਰੋਹਨ ਦੇ ਹੱਥ ਦੇ ਵਿੱਚ ਪਾਇਆ ਸੀ, ਜੋ ਉਸ ਦੇ ਲਈ ਕਿਸੇ ਗਹਿਣੇ ਤੋਂ ਵੱਧ ਗੁਰੂ ਦੀ ਬਖਸ਼ਿਸ਼ ਅਤੇ ਰੱਖਿਆ ਕਵਚ ਸੀ। ਉਸ ਨੂੰ ਲੱਗਦਾ ਸੀ ਵੀ ਗੁਰੂ ਸਾਹਿਬ ਆਪ ਮੇਰੇ ਬੱਚੇ ਦੀ ਰੱਖਿਆ ਕਰਨਗੇ। ਕਿਰਨ ਆਪਣੀ ਡਿਊਟੀ ਵਿੱਚ ਬਹੁਤ ਇਮਾਨਦਾਰ ਅਤੇ ਸਖਤ ਸੀ। ਉਹ ਵੱਡੇ ਵੱਡੇ ਅਧਿਕਾਰੀਆਂ ਨੂੰ ਸਲਾਖਾਂ ਪਿੱਛੇ ਪਹੁੰਚਾ ਰਹੀ ਸੀ, ਪਰ ਉਸ ਦੀ ਇਮਾਨਦਾਰੀ ਹੀ ਸ਼ਾਇਦ ਉਸ ਦੀ ਦੁਸ਼ਮਣ ਬਣ ਚੁੱਕੀ ਸੀ। ਉਸ ਦੀ ਸਿੱਧੀ ਅਤੇ ਬੇਬਾਕ ਕਾਰਵਾਈ ਨੇ ਬਿਹਾਰ ਦੇ ਸਭ ਤੋਂ ਵੱਡੇ ਸਿਆਸੀ ਮਾਫੀਆ ਨੂੰ ਟੱਕਰ ਦਿੱਤੀ ਸੀ। ਠੀਕ ਪੰਜ ਸਾਲ ਪਹਿਲਾਂ ਜਦੋਂ ਰੋਹਨ ਛੇ ਸਾਲ ਦਾ ਸੀ, ਐਸਪੀ ਕਿਰਨ ਇੱਕ ਬਹੁਤ ਵੱਡੇ ਸਿਆਸੀ ਮਾਮਲੇ ਦੀ ਜਾਂਚ ਕਰ ਰਹੀ ਸੀ। ਇਹ ਮਾਮਲਾ ਰਾਣਾ ਗਰੁੱਪ ਨਾਲ ਜੁੜਿਆ ਸੀ, ਜਿਸ ਦਾ ਮਾਲਕ ਇੱਕ ਬਹੁਤ ਹੀ ਤਾਕਤਵਰ ਨੇਤਾ, ਜਿਸ ਨੂੰ ਲੋਕ ਰਾਣਾ ਜੀ ਕਹਿੰਦੇ ਸਨ। ਇਹ ਨੇਤਾ ਗੈਰ ਕਾਨੂੰਨੀ ਸ਼ਰਾਬ, ਜ਼ਮੀਨ ਤੇ ਕਬਜ਼ੇ ਅਤੇ ਮਨੁੱਖੀ ਤਸਕਰ ਵਰਗੇ ਘਿਨਾਉਣੇ ਧੰਦੇ ਕਰਦਾ ਸੀ, ਜਿਸ ਦੀ ਜੜ ਰਾਜਨੀਤੀ ਦੇ ਵਿੱਚ ਬੜੀ ਡੂੰਘੀ ਸੀ। ਬੜੇ ਵੱਡੇ ਵੱਡੇ ਨੇਤੇ ਇਸ ਦੇ ਥੱਲੇ ਕੰਮ ਕਰਦੇ ਸਨ। ਕਿਰਨਦੀਪ ਨੇ ਰਾਣਾ ਜੀ ਦੇ ਗੈਰ ਕਾਨੂੰਨੀ ਧੰਦਿਆਂ ਦੇ ਖਿਲਾਫ ਬੜੇ ਪੁਖਤਾ ਸਬੂਤ ਇਕੱਠੇ ਕਰ ਲਏ। ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਉਸ ਰਾਜਨੀਤਿਕ ਬਰਬਾਦੀ ਦੇ ਢਾਂਚੇ ਨੂੰ ਹਿਲਾ ਕੇ ਰੱਖ ਦਿੱਤਾ। ਰਾਣਾ ਜੀ ਨੇ ਪਹਿਲਾਂ ਉਸ ਨੂੰ ਕਰੋੜਾਂ ਰੁਪਏ ਦੀ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਚੰਗੇ ਅਹੁਦੇ ਦਾ ਲਾਲਚ ਦਿੱਤਾ ਵੀ ਤੈਨੂੰ ਇੰਨੀ ਵੱਡੀ ਅਧਿਕਾਰੀ ਬਣਾ ਦਿਆਂਗੇ, ਜਿਸ ਪ੍ਰਮੋਸ਼ਨ ਨੂੰ ਤਰਸਦੀ ਹੈ ਉਹ ਮਿੰਟਾਂ ਦੇ ਵਿੱਚ ਤੈਨੂੰ ਮਿਲ ਜਾਵੇਗਾ। ਪਰ ਜਦੋਂ ਕਿਰਨਦੀਪ ਨਾ ਮੰਨੀ ਨਾ, ਤਾਂ ਉਸ ਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਐਸਪੀ ਮੈਡਮ, ਨੌਕਰੀ ਪਹਿਰੀ ਹੈ ਤਾਂ ਠੀਕ ਹੈ, ਪਰ ਜਵਾਕ ਵੀ ਪਹਿਰੇ ਹੁੰਦੇ ਹਨ, ਤੇਰਾ ਪੁੱਤਰ ਤੇਰੀ ਕਮਜ਼ੋਰੀ ਹੈ। ਇਹ ਸ਼ਬਦ ਉਸਦੇ ਦਿਲ ਦੇ ਵਿੱਚ ਤੀਰ ਵਾਂਗ ਚੁੱਭੇ। ਕਿਰਨ ਨੇ ਇਹਨਾਂ ਧਮਕੀਆਂ ਨੂੰ ਗੰਭੀਰਤਾ ਨਾਲ ਨਹੀਂ ਲਿਆ। ਉਸ ਨੂੰ ਲੱਗਿਆ ਕਿ ਇਹ ਅਪਰਾਧੀਆਂ ਦੀ ਆਮ ਗਿੱਦੜ ਭਭਕੀ ਹੈ। ਉਸਨੇ ਸੋਚਿਆ ਕਿ ਕੋਈ ਵੀ ਇੰਨਾ ਨੀਵਾਂ ਨਹੀਂ ਗਿਰੇਗਾ ਕਿ ਇੱਕ ਆਈਪੀਐਸ ਅਫਸਰ ਦੇ ਬੱਚੇ ਨੂੰ ਹੱਥ ਲਗਾਵੇ, ਪਰ ਉਹ ਗਲਤ ਸੀ। ਇੱਕ ਸ਼ਾਮ ਜਦੋਂ ਰੋਹਨ ਲਗਭਗ ਸਵਾ ਛੇ ਸਾਲ ਦਾ ਸੀ, ਉਹ ਆਪਣੇ ਪਿਤਾ ਵਿਕਰਮ ਨਾਲ ਘਰ ਦੇ ਬਾਹਰ ਪਾਰਕ ਦੇ ਵਿੱਚ ਖੇਡ ਰਿਹਾ ਸੀ। ਠੀਕ ਉਸੇ ਵੇਲੇ ਇੱਕ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਤੇਜ਼ੀ ਨਾਲ ਆਈ। ਉਸ ਵਿੱਚੋਂ ਚਾਰ ਬੰਦੇ ਨਿਕਲਦੇ ਹਨ। ਉਹਨਾਂ ਨੇ ਵਿਕਰਮ ਦੇ ਸਿਰ ਤੇ ਪਿਸਤੌਲ ਦੀ ਮੁੱਠ ਮਾਰੀ। ਉਹ ਬੇਹੋਸ਼ ਹੋ ਕੇ ਡਿੱਗ ਪਿਆ ਅਤੇ ਨਾਲ ਦੇ ਜਿਹੜੇ ਪੁਲਿਸ ਵਾਲੇ ਸਨ ਉਹ ਵੀ ਉੱਥੇ ਕੁਝ ਨਾ ਕਰ ਪਾਏ ਅਤੇ ਉਹ ਛੇ ਸਾਲ ਦੇ ਰੋਹਨ ਨੂੰ ਚੁੱਕ ਕੇ ਗੱਡੀ ਵਿੱਚ ਸੁੱਟ ਕੇ ਫਰਾਰ ਹੋ ਗਏ।
ਇਹ ਸਭ ਇੰਨੀ ਤੇਜ਼ੀ ਨਾਲ ਹੋਇਆ ਕਿ ਚਾਰੋਂ ਪਾਸੇ ਦੇਖਦੇ ਲੋਕ ਵੀ ਕੁਝ ਨਾ ਕਰ ਪਾਏ। ਉੱਥੇ ਨਾਲ ਖੜੇ ਗਾਰਡ ਵੀ ਸੁੰਨ ਖੜੇ ਰਹੇ। ਉਹਨਾਂ ਨੇ ਕੁਝ ਗੋਲੀਆਂ ਚਲਾਈਆਂ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਜਿਹਾ ਕੁਝ ਨਹੀਂ ਹੋਇਆ। ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਏ। ਜਦੋਂ ਕਿਰਨ ਨੂੰ ਪਤਾ ਲੱਗਿਆ ਨਾ, ਤਾਂ ਉਹ ਪਾਗਲ ਹੋ ਗਈ। ਉਸਨੇ ਪੂਰੇ ਸ਼ਹਿਰ ਦੀ ਨਾਕਾਬੰਦੀ ਕਰਾ ਦਿੱਤੀ। ਅਗਲੇ ਚੌਵੀ ਘੰਟੇ ਉਸਨੇ ਖੁਦ ਹਰ ਥਾਂ ਛਾਪੇ ਮਾਰੇ, ਲੇਕਿਨ ਸਭ ਵਿਅਰਥ। ਅਗਲੇ ਦਿਨ ਉਸ ਨੂੰ ਰਾਣਾ ਜੀ ਦਾ ਫੋਨ ਆਇਆ। ਉਸ ਦੀ ਆਵਾਜ਼ ਦੇ ਵਿੱਚ ਇੱਕ ਘਿਨਾਉਣੀ ਖੁਸ਼ੀ ਸੀ। ਮੈਡਮ, ਜੇ ਪੁੱਤਰ ਜਿਉਂਦਾ ਚਾਹੀਦਾ ਹੈ ਨਾ, ਤਾਂ ਸਾਰੀਆਂ ਫਾਈਲਾਂ ਬੰਦ ਕਰ ਦਿਓ ਅਤੇ ਮੇਰੇ ਤੋਂ ਜਨਤਕ ਤੌਰ ਤੇ ਮਾਫੀ ਮੰਗੋ। ਵੱਡੀ ਵਰਦੀ ਜ਼ਿਆਦਾ ਪਿਆਰੀ ਹੈ ਜਾਂ ਛੋਟਾ ਪੁੱਤਰ? ਕਿਰਨਦੀਪ ਟੁੱਟ ਗਈ। ਉਸਨੇ ਆਪਣੇ ਅਹੁਦੇ ਦੀ ਪਰਵਾਹ ਨਾ ਕੀਤੀ। ਉਹ ਸਾਰੀਆਂ ਫਾਈਲਾਂ ਦੱਬ ਦਿੱਤੀਆਂ। ਉਸਨੇ ਆਪਣੇ ਅਧਿਕਾਰੀਆਂ ਨੂੰ ਦੱਸਿਆ ਕਿ ਸਬੂਤ ਕਾਫੀ ਨਹੀਂ ਸਨ, ਮੈਨੂੰ ਮੇਰਾ ਪੁੱਤਰ ਵਾਪਸ ਕਰ ਦਿਓ। ਉਸਨੇ ਗਿੜਗਿੜਾ ਕੇ ਕਿਹਾ। ਉਸ ਐਸਪੀ ਦਾ ਰੋਬ ਉਸ ਦਿਨ ਕਿਤੇ ਗਾਇਬ ਹੋ ਗਿਆ ਸੀ। ਠੀਕ ਹੈ, ਰਾਣਾ ਜੀ ਨੇ ਕਿਹਾ, ਤੁਹਾਡਾ ਪੁੱਤਰ ਤੁਹਾਨੂੰ ਮਿਲ ਜਾਵੇਗਾ। ਪਰ ਰਾਣਾ ਬਹੁਤ ਜ਼ਾਲਮ ਸੀ। ਉਹ ਜਾਣਦਾ ਸੀ ਜੇ ਉਸਨੇ ਰੋਹਨ ਨੂੰ ਛੱਡ ਦਿੱਤਾ ਨਾ, ਤਾਂ ਕਿਰਨਦੀਪ ਉਸ ਨੂੰ ਬਾਅਦ ਵਿੱਚ ਛੱਡੇਗੀ ਨਹੀਂ। ਉਸਨੇ ਆਪਣੇ ਗੁੰਡਿਆਂ ਨੂੰ ਹੁਕਮ ਦਿੱਤਾ, ਇਸ ਬੱਚੇ ਨੂੰ ਖਤਮ ਕਰ ਦਿਓ, ਪਰ ਸਬੂਤ ਅਜਿਹਾ ਛੱਡਿਓ ਕਿ ਉਹ ਸਾਰੀ ਉਮਰ ਰੋਂਦੀ ਰਹੇ। ਅਸੀਂ ਉਸ ਨੂੰ ਮਾਨਸਿਕ ਤੌਰ ਤੇ ਤੋੜਨਾ ਹੈ। ਦੋ ਦਿਨਾਂ ਦੇ ਬਾਅਦ ਪੁਲਿਸ ਨੂੰ ਸ਼ਹਿਰ ਦੇ ਬਾਹਰ ਗੰਗਾ ਨਦੀ ਦੇ ਕਿਨਾਰੇ ਇੱਕ ਬੱਚੇ ਦੀ ਲਾਸ਼ ਮਿਲੀ। ਲਾਸ਼ ਪੂਰੀ ਤਰ੍ਹਾਂ ਸੜ ਚੁੱਕੀ ਸੀ ਅਤੇ ਤੇਜ਼ਾਬ ਵਰਗੇ ਕੈਮੀਕਲ ਨਾਲ ਨੁਕਸਾਨੀ ਸੀ, ਜਿਸ ਕਾਰਨ ਪਛਾਣਨੀ ਬੜੀ ਮੁਸ਼ਕਲ ਸੀ। ਇਹ ਰਾਣਾ ਜੀ ਦੇ ਗੁੰਡਿਆਂ ਦੀ ਚਾਲ ਸੀ ਤਾਂ ਜੋ ਕੋਈ ਵੀ ਫੋਰੈਂਸਿਕ ਜਾਂਚ ਨਾ ਹੋ ਸਕੇ। ਪਰ ਉਸ ਲਾਸ਼ ਦੇ ਹੱਥ ਵਿੱਚ ਰੋਹਨ ਦਾ ਚਾਂਦੀ ਦਾ ਕੜਾ ਸੀ, ਜੋ ਕਿਰਨਦੀਪ ਨੇ ਖੁਦ ਤਖਤ ਸ੍ਰੀ ਪਟਨਾ ਸਾਹਿਬ ਦੇ ਬਾਹਰੋਂ ਲਿਆ ਸੀ। ਇਸ ਤੋਂ ਇਲਾਵਾ ਲਾਸ਼ ਦਾ ਕੱਦ ਅਤੇ ਕੱਪੜਿਆਂ ਦੇ ਬਚੇ ਹੋਏ ਹਿੱਸੇ ਰੋਹਨ ਨਾਲ ਬਿਲਕੁਲ ਮਿਲਦੇ ਸਨ। ਜਦੋਂ ਕਿਰਨਦੀਪ ਨੇ ਉਹ ਕੜਾ ਦੇਖਿਆ ਨਾ, ਉਸ ਦੀ ਅਫਸਰੀ, ਉਸ ਦੀ ਸਾਰੀ ਸੋਚਣ ਦੀ ਸ਼ਕਤੀ, ਸਭ ਕੁਝ ਮਿੰਟਾਂ ਦੇ ਵਿੱਚ ਖਤਮ ਹੋ ਗਈ। ਉਸਨੇ ਇੱਕ ਮਾਂ ਦੇ ਤੌਰ ਤੇ ਸਿਰਫ ਉਸ ਕੜੇ ਨੂੰ ਹੀ ਸੱਚ ਮੰਨ ਲਿਆ। ਉਸ ਦੇ ਅੰਦਰ ਦਾ ਦੁੱਖ ਇੰਨਾ ਭਾਰੀ ਸੀ ਕਿ ਉਸ ਦੀ ਸੋਚਣ ਸ਼ਕਤੀ ਖਤਮ ਹੋ ਗਈ, ਬਿਲਕੁਲ ਟੁੱਟ ਚੁੱਕੀ ਸੀ। ਆਖਿਰਕਾਰ ਉਹੀ ਹੋ ਗਿਆ ਸੀ ਜਿਸ ਦਾ ਉਸ ਨੂੰ ਬਹੁਤ ਜ਼ਿਆਦਾ ਡਰ ਸੀ, ਜਿਸ ਬਾਰੇ ਉਹ ਸੋਚ-ਸੋਚ ਕੇ ਰਾਤਾਂ ਨੂੰ ਸੌ ਨਹੀਂ ਪਾਉਂਦੀ ਸੀ। ਲੇਕਿਨ ਅੱਜ ਆਪਣੇ ਸਾਹਮਣੇ ਦੇਖ ਉਹ ਬਿਲਕੁਲ ਟੁੱਟ ਚੁੱਕੀ ਸੀ, ਘਬਰਾ ਗਈ ਸੀ। ਉਹ ਉੱਥੇ ਹੀ ਡਿੱਗ ਪਈ। ਉਸ ਦਾ ਸਭ ਕੁਝ ਖਤਮ ਹੋ ਗਿਆ ਸੀ। ਉਸਨੇ ਆਪਣੇ ਹੱਥੀਂ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕੀਤਾ ਅਤੇ ਉਸ ਲਾਸ਼ ਨੂੰ ਅਗਨੀ ਦਿੱਤੀ, ਜਿਸ ਬਾਰੇ ਉਸ ਨੂੰ ਯਕੀਨ ਸੀ ਕਿ ਉਸ ਦਾ ਰੋਹਨ ਹੈ, ਪਰ ਅਸਲ ਦੇ ਵਿੱਚ ਇਹ ਸ਼ਾਇਦ ਰਾਣਾ ਦੀ ਕੋਈ ਚਾਲ ਸੀ। ਇਸ ਹਾਦਸੇ ਨੇ ਕਿਰਨਦੀਪ ਅਤੇ ਵਿਕਰਮ ਦਾ ਰਿਸ਼ਤਾ ਤੋੜ ਦਿੱਤਾ। ਤੇਰੀ ਵਰਦੀ ਨੇ ਮੇਰਾ ਪੁੱਤਰ ਖਾ ਲਿਆ ਹੈ ਕਿਰਨ, ਵਿਕਰਮ ਹਰ ਰੋਜ਼ ਚੀਕਦਾ, ਤੂੰ ਫਾਈਲਾਂ ਦੱਬ ਦਿੱਤੀਆਂ, ਪਰ ਉਹ ਤੇਰੇ ਪੁੱਤਰ ਨੂੰ ਨਾ ਬਚਾ ਸਕੀਆਂ। ਮੈਂ ਇਸ ਘਰ ਦੇ ਵਿੱਚ ਹੋਰ ਨਹੀਂ ਰਹਿ ਸਕਦਾ ਜਿੱਥੇ ਹਰ ਪਾਸੇ ਮੈਨੂੰ ਮੇਰਾ ਰੋਹਨ ਦਿਸਦਾ ਹੈ। ਦੋਵਾਂ ਦਾ ਤਲਾਕ ਹੋ ਗਿਆ। ਵਿਕਰਮ ਸਭ ਛੱਡ ਕੇ ਕੈਨੇਡਾ ਚਲਾ ਗਿਆ, ਦੁੱਖ ਅਤੇ ਨਿਰਾਸ਼ਾ ਦੇ ਵਿੱਚ ਡੁੱਬਿਆ ਹੋਇਆ। ਅਤੇ ਐਸਪੀ ਕਿਰਨ, ਉਹ ਤਾਂ ਅੰਦਰੋਂ ਮਰ ਚੁੱਕੀ ਸੀ। ਉਸਨੇ ਆਪਣੇ ਸਾਰੇ ਦਰਦ, ਸਾਰੇ ਹੰਝੂ ਆਪਣੀ ਵਰਦੀ ਦੇ ਪਿੱਛੇ ਲੁਕਾ ਲਏ। ਉਹ ਹੁਣ ਇੱਕ ਮਾਂ ਨਹੀਂ, ਸਿਰਫ ਇੱਕ ਬੇਰਹਿਮ ਪੁਲਿਸ ਅਫਸਰ ਬਣ ਚੁੱਕੀ ਸੀ, ਜਿਸ ਦਾ ਇੱਕੋ ਇੱਕ ਮਕਸਦ ਕਾਨੂੰਨ ਅਤੇ ਵਿਵਸਥਾ, ਉਹ ਧਰਮ, ਰੱਬ, ਗੁਰਦੁਆਰਾ ਸਭ ਤੋਂ ਦੂਰ ਹੋ ਗਈ। ਉਸ ਨੂੰ ਲੱਗਦਾ ਕਿ ਜਿਸ ਰੱਬ ਦਾ ਕੜਾ ਉਸਦੇ ਪੁੱਤਰ ਨੂੰ ਬਚਾ ਨਹੀਂ ਸਕਿਆ, ਉਸ ਨੂੰ ਲੱਗਦਾ ਵੀ ਜਿਸ ਰੱਬ ਦੇ ਰਾਹ ਤੇ ਚੱਲ ਰਹੀ ਸੀ, ਇਮਾਨਦਾਰੀ ਨਾਲ ਆਪਣੀ ਡਿਊਟੀ ਕਰ ਰਹੀ ਸੀ, ਉਸਨੇ ਉਸ ਦਾ ਪੁੱਤਰ ਖੋਹ ਲਿਆ ਹੈ। ਅਜਿਹੇ ਰੱਬ ਤੋਂ ਭਲਾ ਮੈਂ ਕੀ ਕਰਨਾ ਹੈ? ਉਸ ਦਰ ਤੇ ਜਾਣ ਦਾ ਕੀ ਫਾਇਦਾ? ਉਸਨੇ ਸਿਰਫ ਕੰਮ ਨੂੰ ਹੀ ਆਪਣਾ ਜੀਵਨ ਬਣਾ ਲਿਆ, ਨਾਸਤਿਕ ਹੋ ਗਈ। ਆਪਣੇ ਦੁੱਖ ਨੂੰ ਵਰਦੀ ਦੀ ਤਾਕਤ ਵਿੱਚ ਬਦਲ ਕੇ ਉਸ ਦਾ ਚਿਹਰਾ ਜੋ ਕਦੇ ਮੁਸਕਰਾਉਂਦਾ ਸੀ, ਹੁਣ ਹਮੇਸ਼ਾ ਇੱਕ ਠੰਡੀ ਅੱਗ ਵਾਂਗ ਰਹਿੰਦਾ। ਪਰ ਪੰਜ ਸਾਲ ਪਹਿਲਾਂ ਜਦੋਂ ਰਾਣਾ ਜੀ ਦੇ ਗੁੰਡਿਆਂ ਨੇ ਰੋਹਨ ਨੂੰ ਅਗਵਾ ਕੀਤਾ ਨਾ, ਉਸ ਨੂੰ ਮਾਰਨ ਦੇ ਲਈ ਨਦੀ ਦੇ ਕਿਨਾਰੇ ਲੈ ਕੇ ਗਏ। ਉਹਨਾਂ ਨੇ ਛੇ ਸਾਲ ਦੇ ਰੋਹਨ ਦੇ ਸਿਰ ਵਿੱਚ ਜ਼ੋਰ ਨਾਲ ਸੱਟ ਮਾਰੀ। ਰੋਹਨ ਬੇਹੋਸ਼ ਹੋ ਕੇ ਡਿੱਗ ਪਿਆ। ਗੁੰਡਿਆਂ ਨੇ ਸੋਚਿਆ ਉਹ ਮਰ ਗਿਆ ਹੈ ਅਤੇ ਉਸ ਦੇ ਹੱਥੋਂ ਕੜਾ ਖੋਹ ਕੇ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਈ ਲਾਸ਼ ਦੇ ਨਾਲ ਰੱਖ ਦਿੱਤਾ, ਨਦੀ ਦੇ ਵਹਾਅ ਦੇ ਵਿੱਚ ਸੁੱਟ ਦਿੱਤਾ ਤਾਂ ਕਿ ਪੁਲਿਸ ਨੂੰ ਗੁੰਮਰਾਹ ਕੀਤਾ ਜਾ ਸਕੇ ਅਤੇ ਸੌਖੇ ਜਿਹੇ ਸਬੂਤ ਨਾ ਮਿਲਣ। ਰਾਣਾ ਜੀ ਦੇ ਗੁੰਡਿਆਂ ਨੇ ਜੋ ਲਾਸ਼ ਤੇਜ਼ਾਬ ਨਾਲ ਸਾੜੀ ਸੀ, ਉਹ ਉਹਨਾਂ ਨੇ ਸ਼ਹਿਰ ਦੇ ਬਾਹਰੋਂ ਚੁੱਕੀ ਸੀ ਤਾਂ ਜੋ ਫੋਰੈਂਸਿਕ ਜਾਂਚ ਦਾ ਸ਼ੱਕ ਨਾ ਹੋਵੇ ਅਤੇ ਕਿਰਨਦੀਪ ਨੂੰ ਧੋਖਾ ਦਿੱਤਾ ਜਾ ਸਕੇ। ਲੇਕਿਨ ਰੋਹਨ ਜੋ ਕਿ ਬੇਹੋਸ਼ ਸੀ ਪਰ ਜਿਉਂਦਾ ਸੀ। ਦਰਿਆ ਦਾ ਵਹਾਅ ਉਸ ਦਿਨ ਬੜਾ ਤੇਜ਼ ਸੀ। ਉਹ ਵਹਿੰਦਾ ਹੋਇਆ ਮੌਤ ਦੇ ਮੂੰਹ ਵਿੱਚੋਂ ਪਟਨਾ ਸ਼ਹਿਰ ਦੇ ਇੱਕ ਘਾਟ ਤੇ ਪਹੁੰਚ ਗਿਆ, ਜੋ ਠੀਕ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਪਿੱਛੇ ਲੱਗਦਾ ਸੀ। ਇਹ ਕੋਈ ਇਤਫਾਕ ਨਹੀਂ, ਸ਼ਾਇਦ ਗੁਰੂ ਦੀ ਨਜ਼ਰ ਸੀ। ਸ਼ਾਇਦ ਗੁਰੂ ਸਾਹਿਬ ਨੇ ਆਪ ਉਸ ਬੱਚੇ ਦੀ ਰੱਖਿਆ ਕੀਤੀ ਸੀ। ਸ਼ਾਇਦ ਉਸ ਦੇ ਸਾਹ ਜਿਹੜੇ ਸਨ ਅਜੇ ਬਾਕੀ ਸਨ। ਜਿੱਥੇ ਗੁਰੂ ਰੱਖਣ ਵਾਲਾ ਹੋਵੇ ਨਾ, ਜਿੱਥੇ ਰੱਬ ਰੱਖਦਾ ਹੈ, ਉੱਥੇ ਕੋਈ ਨਹੀਂ ਮਾਰ ਸਕਦਾ। ਰੱਬ ਕਿਸੇ ਵੀ ਹਾਲ ਵਿੱਚ ਕਦੋਂ ਵੀ ਅਤੇ ਕਿਸੇ ਨੂੰ ਵੀ ਰੱਖ ਸਕਦਾ ਹੈ। ਜਦੋਂ ਲੋਕਾਂ ਨੂੰ ਲੱਗਦਾ ਹੈ ਵੀ ਇੱਥੇ ਰੱਬ ਖਤਮ ਹੋ ਗਿਆ ਹੈ, ਜਦੋਂ ਲੋਕਾਂ ਨੂੰ ਲੱਗਦਾ ਹੈ ਇੱਥੇ ਰੱਬ ਵੀ ਕੀ ਕਰੇਗਾ, ਉੱਥੇ ਰੱਬ ਕਰਕੇ ਦਿਖਾਉਂਦਾ ਹੈ। ਸ਼ਾਇਦ ਇਹੀ ਕਰਾਮਾਤ ਸੀ। ਉੱਥੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਇੱਕ ਬਜ਼ੁਰਗ ਸੇਵਾਦਾਰ ਗਿਆਨੀ ਬਲਬੀਰ ਸਿੰਘ, ਜੋ ਸਵੇਰੇ ਇਸ਼ਨਾਨ ਕਰਨ ਆਏ ਸਨ, ਉਹਨਾਂ ਦੀ ਨਜ਼ਰ ਇੱਕ ਬੇਹੋਸ਼ ਬੱਚੇ ਤੇ ਪਈ। ਉਹਨਾਂ ਨੇ ਦੇਖਿਆ ਵੀ ਬੱਚਾ ਸਾਹ ਲੈ ਰਿਹਾ ਹੈ, ਵਾਹਿਗੁਰੂ, ਇਹ ਤਾਂ ਜਿਉਂਦਾ ਹੈ। ਉਹਨਾਂ ਨੇ ਬਿਲਕੁਲ ਉਸੇ ਵਕਤ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਉਸ ਨੂੰ ਚੁੱਕ ਕੇ ਗੁਰਦੁਆਰਾ ਸਾਹਿਬ ਲੈ ਗਏ ਅਤੇ ਸਾਰੀ ਸੰਗਤ ਨੇ ਮਿਲ ਕੇ ਉਸ ਦਾ ਇਲਾਜ ਕਰਵਾਇਆ। ਕਈ ਦਿਨਾਂ ਬਾਅਦ ਜਦੋਂ ਰੋਹਨ ਨੂੰ ਹੋਸ਼ ਆਇਆ ਨਾ, ਤਾਂ ਉਸ ਦੇ ਸਿਰ ਦੀ ਸੱਟ ਬੜੀ ਗੰਭੀਰ ਸੀ। ਉਹ ਬੋਲ ਚਾਲ ਨਹੀਂ ਸਕਦਾ ਸੀ। ਉਸ ਦੇ ਦਿਮਾਗ ਦੇ ਉੱਪਰ ਕਾਫੀ ਜ਼ਿਆਦਾ ਅਸਰ ਪਿਆ ਸੀ। ਪੁਰਾਣੀਆਂ ਯਾਦਾਂ ਉਸ ਨੂੰ ਬਹੁਤ ਧੁੰਦਲੀਆਂ ਲੱਗਦੀਆਂ ਸਨ। ਉਹ ਆਪਣੀਆਂ ਯਾਦਾਂ ਨੂੰ, ਆਪਣੇ ਨਾਮ ਨੂੰ, ਆਪਣੀ ਮਾਂ ਦੇ ਬਾਰੇ ਅਤੇ ਆਪਣੇ ਬਾਰੇ ਕੁਝ ਵੀ ਸਾਫ਼-ਸਾਫ਼ ਨਹੀਂ ਬੋਲਦਾ ਸੀ। ਤੂੰ ਕੌਣ ਹੈ ਪੁੱਤਰ? ਤੇਰਾ ਨਾਮ ਕੀ ਹੈ? ਤੇਰੇ ਮਾਪਿਓ ਕੌਣ ਹਨ? ਗਿਆਨੀ ਜੀ ਨੇ ਪੁੱਛਿਆ। ਪਰ ਬੱਚੇ ਨੇ ਨਾਂ ਦੇ ਵੀ ਸਿਰ ਹਿਲਾ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਉਸ ਨੂੰ ਬਸ ਇੱਕ ਗੱਲ ਯਾਦ ਸੀ, ਇੱਕ ਗੁਪਤ ਲੋਰੀ ਜੋ ਉਸ ਦੀ ਮਾਂ ਗਾਉਂਦੀ ਸੀ। ਉਸ ਨੂੰ ਸਿਰਫ ਇੱਕ ਚੀਜ਼ ਯਾਦ ਸੀ, ਉਹ ਦਾਗ ਜੋ ਉਸ ਦੇ ਮੱਥੇ ਤੇ ਸੀ। ਉਸ ਨੂੰ ਯਾਦ ਆਇਆ ਕਿ ਉਸ ਦੀ ਮਾਂ ਉਸ ਨੂੰ ਮੇਰਾ ਚੰਨ ਕਹਿੰਦੀ, ਪਰ ਮਾਂ ਕੌਣ ਸੀ ਇਹ ਉਹ ਭੁੱਲ ਚੁੱਕਿਆ ਸੀ। ਗਿਆਨੀ ਜੀ ਨੇ ਪੁਲਿਸ ਨੂੰ ਸੂਚਿਤ ਕੀਤਾ, ਪਰ ਕੋਈ ਫਾਇਦਾ ਨਾ ਹੋਇਆ। ਕਿਰਨ ਤਾਂ ਆਪਣੇ ਪੁੱਤਰ ਦਾ ਸੰਸਕਾਰ ਕਰ ਚੁੱਕੀ ਸੀ, ਕੇਸ ਬੰਦ ਹੋ ਚੁੱਕਿਆ ਸੀ। ਗਿਆਨੀ ਜੀ ਨੇ ਫੈਸਲਾ ਕੀਤਾ, ਜਿਸ ਬੱਚੇ ਨੂੰ ਗੁਰੂ ਜੀ ਨੇ ਬਚਾਇਆ ਹੈ, ਉਹ ਅੱਜ ਤੋਂ ਗੁਰੂ ਦਾ ਪੁੱਤਰ ਹੈ, ਇੱਥੇ ਰਹੇਗਾ। ਉਹਨਾਂ ਨੇ ਉਸ ਬੱਚੇ ਦਾ ਨਾਮ ਰੱਖਿਆ ਸੇਵਾ ਸਿੰਘ। ਪਿਛਲੇ ਪੰਜ ਸਾਲ ਤੋਂ ਰੋਹਨ ਯਾਨੀ ਸੇਵਾ ਸਿੰਘ ਤਖਤ ਸ੍ਰੀ ਪਟਨਾ ਸਾਹਿਬ ਵਿੱਚ ਹੀ ਵੱਡਾ ਹੋ ਰਿਹਾ ਸੀ। ਉਹ ਉੱਥੇ ਹੀ ਰਹਿੰਦਾ, ਕੀਰਤਨ ਸਿੱਖਦਾ, ਜੋੜੇ ਘਰ ਵਿੱਚ ਸੇਵਾ ਕਰਦਾ। ਉਸ ਨੂੰ ਪਿਛਲਾ ਕੁਝ ਯਾਦ ਨਹੀਂ ਸੀ, ਪਰ ਗੁਰੂ ਦੀ ਸੇਵਾ ਵਿੱਚ ਬਹੁਤ ਖੁਸ਼ ਸੀ। ਉਸ ਨੂੰ ਲੱਗਦਾ ਵੀ ਗਿਆਨੀ ਬਲਬੀਰ ਸਿੰਘ ਹੀ ਉਸ ਦੇ ਪਿਤਾ ਹਨ ਅਤੇ ਗੁਰੂ ਘਰ ਹੀ ਉਸ ਦਾ ਘਰ ਹੈ। ਉਹ ਮਾਸੂਮ ਬਿਨਾਂ ਕਿਸੇ ਲਾਲਚ ਵਿੱਚ, ਬਿਨਾਂ ਕਿਸੇ ਫਲ ਦੀ ਚਿੰਤਾ ਦੇ ਸੇਵਾ ਵਿੱਚ ਲੱਗਿਆ ਰਹਿੰਦਾ ਅਤੇ ਅੱਜ ਪੰਜ ਸਾਲ ਤੋਂ ਬਾਅਦ ਕਿਸਮਤ ਨੇ ਜਾਂ ਕਹਿ ਲਓ ਵਾਹਿਗੁਰੂ ਜੀ ਨੇ ਆਪ ਅਜਿਹੀ ਖੇਡ ਰਚੀ ਕਿ ਉਹ ਸਿਆਸੀ ਨੇਤਾ ਹੋਏ ਰਾਣਾ ਜੀ, ਜਿਸ ਨੇ ਸਾਰਾ ਕੁਝ ਪਾਪ ਕੀਤਾ, ਉਸਨੇ ਆਪਣੀ ਰੈਲੀ ਲਈ ਉਸੇ ਐਸਪੀ ਮੈਡਮ ਕਿਰਨ ਨੂੰ ਠੀਕ ਉਸੇ ਗੁਰਦੁਆਰਾ ਸਾਹਿਬ ਠੀਕ ਉਸੇ ਵੇਲੇ ਸਪੀਕਰ ਬੰਦ ਕਰਨ ਲਈ ਭੇਜਿਆ ਜਿੱਥੇ ਉਸ ਦਾ ਮਰਿਆ ਹੋਇਆ ਪੁੱਤਰ ਸੇਵਾ ਕਰ ਰਿਹਾ ਸੀ। ਗੁਰੂ ਘਰ ਨੇ ਸਪੀਕਰ ਬੰਦ ਕਰਾਉਣ ਆਈ ਅਫਸਰ ਨੂੰ ਉਸ ਦੀ ਅਸਲੀਅਤ ਨਾਲ ਮਿਲਾਉਣਾ ਸੀ। ਐਸਪੀ ਕਿਰਨ ਬੇਹੋਸ਼ ਹੋ ਕੇ ਪਈ ਹੈ। ਸੰਗਤ ਇਕੱਠੀ ਹੋ ਗਈ ਹੈ। ਗਾਰਡ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਗਿਆਨੀ ਬਲਬੀਰ ਸਿੰਘ ਜੀ ਵੀ ਉੱਥੇ ਆ ਗਏ ਹਨ। ਕੀ ਹੋਇਆ ਮੈਡਮ ਜੀ ਨੂੰ? ਛੋਟਾ ਬੱਚਾ ਸੇਵਾ ਸਿੰਘ ਯਾਨੀ ਰੋਹਨ ਵੀ ਡਰਿਆ ਸੀ। ਭੀੜ ਵਿੱਚੋਂ ਦਿਖ ਰਿਹਾ ਹੈ। ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਖਿੱਚ ਪੈਦਾ ਹੋਈ ਹੈ, ਜਿਵੇਂ ਉਹ ਇਹਨਾਂ ਅਫਸਰਾਂ ਨੂੰ, ਜਿਵੇਂ ਉਹ ਇਸ ਔਰਤ ਨੂੰ ਪਹਿਲਾਂ ਵੀ ਜਾਣਦਾ ਹੋਵੇ। ਪਾਣੀ ਲਿਆਓ, ਇੱਕ ਗਾਰਡ ਚੀਕਿਆ। ਸੇਵਾ ਸਿੰਘ ਦੌੜ ਕੇ ਪਾਣੀ ਦਾ ਗਿਲਾਸ ਲੈ ਕੇ ਆਇਆ। ਜਦੋਂ ਕਿਰਨ ਨੇ ਅੱਖਾਂ ਖੋਲ੍ਹੀਆਂ ਨਾ, ਤਾਂ ਉਸਨੇ ਦੇਖਿਆ ਵੀ ਉਹੀ ਬੱਚਾ ਉਸ ਦੇ ਮੂੰਹ ਨੂੰ ਪਾਣੀ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਦੀਆਂ ਅੱਖਾਂ ਵਿੱਚ ਮਮਤਾ ਅਤੇ ਡਰ ਦੋਵੇਂ ਸਨ ਅਤੇ ਫਿਰ ਧਾਹਾਂ ਮਾਰ ਕੇ ਰੋ ਪਈ ਅਤੇ ਉਸ ਬੱਚੇ ਨੂੰ ਘੁੱਟ ਕੇ ਜੱਫੀ ਪਾ ਲਈ, ਇੰਜ ਜਿਵੇਂ ਉਸ ਦੀ ਜਾਨ ਹੀ ਵਾਪਸ ਆ ਗਈ ਹੋਵੇ। ਇਹ ਮੇਰਾ ਪੁੱਤਰ ਹੈ, ਇਹ ਮੇਰਾ ਰੋਹਨ ਹੈ, ਇਹ ਜਿਉਂਦਾ ਹੈ। ਗਿਆਨੀ ਬਲਬੀਰ ਸਿੰਘ ਹੈਰਾਨ ਰਹਿ ਗਏ। ਮੈਡਮ, ਤੁਸੀਂ ਕੀ ਕਰ ਰਹੇ ਹੋ? ਇਹ ਤਾਂ ਸਾਡਾ ਸੇਵਾ ਸਿੰਘ ਹੈ। ਇਹ ਸਾਨੂੰ ਪੰਜ ਸਾਲ ਪਹਿਲਾਂ ਨਦੀ ਦੇ ਵਿੱਚੋਂ ਮਿਲਿਆ ਸੀ। ਇਸ ਨੂੰ ਕੁਝ ਯਾਦ ਨਹੀਂ ਹੈ। ਪੰਜ ਸਾਲ ਪਹਿਲਾਂ ਕਿਰਨ ਦੇ ਕੰਨਾਂ ਵਿੱਚ ਇਹ ਸ਼ਬਦ ਗੂੰਜੇ, ਹਾਂ ਹਾਂ, ਇਹ ਮੇਰਾ ਪੁੱਤਰ ਹੀ ਹੈ। ਇਸ ਨੂੰ ਅਗਵਾ ਕੀਤਾ ਸੀ। ਉਹ ਕੜਾ, ਉਹ ਲਾਸ਼, ਉਹ ਸ਼ਾਇਦ ਸਭ ਕੁਝ ਝੂਠ ਸੀ। ਉਸਨੇ ਮੈਨੂੰ ਧੋਖਾ ਦਿੱਤਾ ਸੀ। ਇਹ ਦਾਗ ਦੇਖੋ ਇਸ ਦੀ ਅੱਖ ਦੇ ਕੋਲ। ਉਹ ਸੇਵਾ ਸਿੰਘ ਨੂੰ ਝੰਜੋੜ ਰਹੀ ਸੀ। ਪੁੱਤਰ, ਮੈਂ ਤੇਰੀ ਮਾਂ ਹਾਂ, ਮੈਨੂੰ ਪਛਾਣ, ਮੈਂ ਕਿਰਨ ਹਾਂ। ਪਰ ਬੱਚਾ ਡਰ ਕੇ ਪਿੱਛੇ ਹਟ ਗਿਆ। ਨਹੀਂ, ਮੇਰੀ ਮਾਂ ਕੋਈ ਨਹੀਂ ਹੈ, ਮੈਂ ਗਿਆਨੀ ਜੀ ਦਾ ਪੁੱਤਰ ਹਾਂ, ਮੇਰਾ ਨਾਮ ਹੈ ਸੇਵਾ ਸਿੰਘ। ਕਿਰਨ ਨੂੰ ਅਹਿਸਾਸ ਹੋਇਆ ਵੀ ਸ਼ਾਇਦ ਇਸ ਨੂੰ ਕੁਝ ਯਾਦ ਨਹੀਂ ਹੈ। ਉਹ ਰੋਣ ਲੱਗੀ। ਉਹ ਭਲਾ ਕਰੇ ਤਾਂ ਕਰੇ ਕੀ? ਉਸ ਦੇ ਪੁੱਤਰ ਨੂੰ ਉਸ ਦੀ ਲੋਰੀ ਤੋਂ ਇਲਾਵਾ ਹੋਰ ਕੁਝ ਯਾਦ ਨਹੀਂ ਸੀ। ਫਿਰ ਉਸ ਨੂੰ ਗੱਲ ਯਾਦ ਆਈ, ਉਹ ਗੁਪਤ ਸ਼ਬਦ ਜੋ ਸਿਰਫ ਉਹ ਅਤੇ ਰੋਹਨ ਸਮਝਦੇ ਸਨ। ਜਦੋਂ ਵੀ ਰੋਹਨ ਡਰਦਾ ਤਾਂ ਰਾਤ ਨੂੰ ਸੌਂਦਾ ਸੀ ਨਾ, ਉਸ ਦੇ ਕੰਨ ਵਿੱਚ ਇੱਕ ਲੋਰੀ ਗਾਉਂਦੀ ਜਿਸ ਦੇ ਆਖਰੀ ਸ਼ਬਦ ਸਨ, ਮੇਰਾ ਸ਼ੇਰ ਬੱਚਾ, ਡਰਨਾ ਨਹੀਂ, ਮਾਂ ਤੇਰੇ ਕੋਲ ਹੈ। ਕਿਰਨਦੀਪ ਨੇ ਸੇਵਾ ਸਿੰਘ ਨੂੰ ਗੋਦੀ ਵਿੱਚ ਲਿਆ, ਉਸ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਹੌਲੀ ਜਿਹੀ ਕਿਹਾ। ਉਸ ਦੇ ਬੋਲ ਗੁਰਦੁਆਰਾ ਸਾਹਿਬ ਦੇ ਅੰਦਰ ਚੱਲ ਰਹੇ ਕੀਰਤਨ ਦੀ ਗੂੰਜ ਦੇ ਵਿੱਚ ਲੀਨ ਹੋ ਗਏ। ਕੀਰਤਨ ਦੀ ਰੂਹਾਨੀ ਸ਼ਕਤੀ ਅਤੇ ਮਾਂ ਦੀ ਮੁਹੱਬਤ ਦੋਵੇਂ ਇੱਕ ਹੋ ਗਏ। ਮੇਰਾ ਸ਼ੇਰ ਬੱਚਾ, ਤੂੰ ਡਰਨਾ ਨਹੀਂ, ਮਾਂ ਆ ਗਈ ਹੈ। ਇਹ ਸ਼ਬਦ ਸੁਣਦਿਆਂ ਹੀ ਉਸ ਬਾਰਾਂ ਸਾਲ ਦੇ ਬੱਚੇ ਦਾ ਦਿਮਾਗ ਜਿਵੇਂ ਖੁੱਲ੍ਹ ਗਿਆ। ਉਸ ਦੀਆਂ ਅੱਖਾਂ ਵੱਡੀਆਂ ਹੋ ਗਈਆਂ। ਪੰਜ ਸਾਲ ਪੁਰਾਣੀਆਂ ਧੁੰਦਲੀਆਂ ਯਾਦਾਂ, ਪਾਰਕ, ਉਹ ਕਾਲੀ ਗੱਡੀ, ਸਿਰ ਤੇ ਸੱਟ, ਦਰਿਆ ਦਾ ਠੰਡਾ ਪਾਣੀ ਅਤੇ ਆਪਣੀ ਮਾਂ ਦਾ ਚਿਹਰਾ। ਉਸ ਦੇ ਮੂੰਹੋਂ ਸਿਰਫ ਇੱਕ ਸ਼ਬਦ ਨਿਕਲਿਆ, ਮਾਂ। ਉਸ ਦੀ ਆਵਾਜ਼ ਪੰਜ ਸਾਲ ਪਹਿਲਾਂ ਉਸ ਦੇ ਅੰਦਰੋਂ ਜਿਵੇਂ ਕਿਸੇ ਹਨੇਰੇ ਖੂਹ ਵਿੱਚੋਂ ਬਾਹਰ ਆਈ ਹੋਵੇ। ਹਾਂ ਪੁੱਤਰ, ਹਾਂ, ਮੈਂ ਤੇਰੀ ਮਾਂ ਹਾਂ, ਮੈਂ ਆ ਗਈ ਹਾਂ। ਦੋਵੇਂ ਮਾਂ ਪੁੱਤਰ ਪੰਜ ਸਾਲ ਬਾਅਦ ਗੁਰੂ ਘਰ ਦੀ ਪਰਿਕਰਮਾ ਵਿੱਚ ਇੱਕ ਦੂਜੇ ਨੂੰ ਮਿਲ ਕੇ ਰੋ ਰਹੇ ਸਨ। ਉਹਨਾਂ ਦੀ ਜੱਫੀ ਵਿੱਚ ਨਾ ਸਿਰਫ ਪਿਆਰ ਸੀ, ਸਗੋਂ ਪੰਜ ਸਾਲ ਦਾ ਵਿਛੋੜਾ, ਦੁੱਖ ਅਤੇ ਵਿਸ਼ਵਾਸ ਦੇ ਟੁੱਟਣ ਦੀ ਕਹਾਣੀ ਸੀ। ਸਾਰੀ ਸੰਗਤ ਜੋ ਇਹ ਚਮਤਕਾਰ ਦੇਖ ਰਹੀ ਸੀ, ਸਭ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਹਾਡੀ ਲੀਲਾ ਨਿਆਰੀ ਹੈ। ਗੁਰੂ ਘਰ ਦੇ ਵਿੱਚ ਇਨਸਾਫ ਹੋ ਗਿਆ ਹੈ। ਉਹ ਤੁਰੰਤ ਆਪਣੀ ਡਿਊਟੀ ਤੋਂ ਛੁੱਟੀ ਲੈ ਕੇ ਬਿਨਾਂ ਗੁਰੂ ਘਰ ਦਾ ਸਪੀਕਰ ਬੰਦ ਕਰਵਾਏ ਅਤੇ ਮੱਥਾ ਟੇਕ ਕੇ ਆਪਣੇ ਘਰ ਚਲੀ ਜਾਂਦੀ ਹੈ। ਪਰਵਾਹ ਨਹੀਂ ਕਰਦੀ ਕਿਹੜਾ ਨੇਤਾ, ਕਿਹੜਾ ਕੌਣ ਹੈ। ਉਹ ਅਗਲੇ ਹੀ ਦਿਨ ਆਪਣੇ ਟਰਾਂਸਫਰ ਦੀ ਅਰਜ਼ੀ ਪਾਉਂਦੀ ਹੈ ਅਤੇ ਉਸ ਕੂੜੇ ਤੋਂ ਉਸ ਤੋਂ ਬਹੁਤ ਦੂਰ ਚਲੀ ਜਾਂਦੀ ਹੈ, ਜਿੱਥੇ ਆਪਣੀ ਸ਼ਾਂਤਮਈ ਤਰੀਕੇ ਨਾਲ ਦੁਬਾਰਾ ਇਮਾਨਦਾਰੀ ਦੇ ਰਸਤੇ ਤੇ ਆਪਣੀ ਡਿਊਟੀ ਸ਼ੁਰੂ ਕਰਦੀ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।